Meku Dhillon ਤੇ Gurjass Couples ਦਾ ਮੀਕੂ ਦੇ ਵਿਆਹ ਨੂੰ ਲੈ ਕੇ ਇੱਕ ਵੱਡਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਦੋਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਤੱਕ ਦਿੱਤੇ ਸੀ ਤੇ ਉਸ ਤੋਂ ਬਾਅਦ ਹੁਣ Meku Dhillon ਬਾਰੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਤੁਸੀਂ ਜੇਕਰ ਆਪਣਾ ਸਭ ਤੋਂ ਪਹਿਲਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਮੀਕੂ ਤੇ ਗੁਰਜੱਸ ਹੁਣਾਂ ਨੂੰ ਜਿਹੜਾ ਲੋਕਾਂ ਨੇ ਕਾਫੀ ਜ਼ਿਆਦਾ ਟਰੋਲ ਕੀਤਾ ਸੀ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟਬਾਜ਼ੀ ਉਹਨਾਂ ਦੋਨਾਂ ਦੇ ਖਿਲਾਫ ਕਹੀ ਗਈ ਸੀ ਤੇ ਮੀਕੂ ਦੇ ਫੈਨਸ ਉਸ ਨੂੰ ਸਹੀ ਕਹਿ ਰਹੇ ਸਨ ਤੇ Gurjass Couples ਦੇ ਫੈਨ ਆ ਜਿਹੜੇ ਉਹ ਗੁਰਜੱਸ ਨੂੰ ਸਹੀ ਕਹਿ ਰਹੇ ਸਨ। ਤੇ ਹੁਣ ਮੀਕੂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਲਵ ਨਿਮਲਸ ਕਪਲਸ ਦੇ ਨਾਲ ਵੀਡੀਓ ਸ਼ੇਅਰ ਕੀਤੀਆਂ ਹਨ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਗਏ ਹਨ ਤੇ ਲੋਕਾਂ ਨੇ ਕਮੈਂਟਾਂ ਦੇ ਵਿੱਚ ਕਿਹਾ ਕਿ ਪਹਿਲਾਂ ਤੁਸੀਂ ਗੁਰਜੱਸ ਨਾਲ ਰਹਿ ਕੇ ਉਹਨਾਂ ਨੂੰ ਭੰਡ ਕੇ ਛੱਡ ਦਿੱਤਾ ਤੇ ਹੁਣ ਤੁਸੀਂ ਇਹਨਾਂ ਨਾਲ ਵੀ ਐਦਾਂ ਹੀ ਕਰੋਗੇ। ਤਾਂ ਮੀਕੂ ਦੇ ਵੱਲੋਂ ਜਿਹੜੇ ਉਸ ਪੋਸਟ ਦੇ ਕਮੈਂਟ ਆ ਉਹ ਆਫ ਕਰ ਦਿੱਤੇ ਗਏ, ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਕਮੈਂਟ ਦੇ ਵਿੱਚ ਲੋਕਾਂ ਦੇ ਵੱਲੋਂ ਕਹੀਆਂ ਗਈਆਂ ਸਨ ਤੇ ਕਮੈਂਟ ਆਫ ਕਰ ਦਿੱਤੇ ਗਏ ਹਨ। ਤੇ ਨਾਲ ਹੀ Meku Dhillon ਨਾਲ ਜੋ Gurjass Couples ਦੀਆਂ ਤਸਵੀਰਾਂ ਸਨ ਜਾਂ ਵੀਡੀਓ ਸਨ, ਉਸ ਨੂੰ ਵੀ Meku Dhillon ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਡਿਲੀਟ ਕਰ ਦਿੱਤਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਹਨਾਂ ਦੀਆਂ ਪੋਸਟਾਂ ਥੱਲੇ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ, ਤੁਹਾਡੀ ਇਸ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਨੂੰ ਅਨਫੋਲੋ ਜਾਂ ਵੀਡੀਓ ਡਿਲੀਟ ਕਰਨੀਆਂ ਚਾਹੀਦੀਆਂ ਸਨ ਜਾਂ ਨਹੀਂ ਚਾਹੀਦੀਆਂ ਸਨ। ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਹੋਰ ਪੰਜਾਬੀ ਅਪਡੇਟਸ ਲਗਾਤਾਰ ਦੇਖਣ ਦੇ ਲਈ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।